ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਗੱਲ ਕਰਨੀ ਆ ਕਮਲਜੀਤ ਸਿੰਘ ਹੇਹਰ, Sohangarh Natural Farm, ਜਾਂ ਕਹਿ ਲਓ ਵੀ ਸੋਹਣਗੜ੍ਹ ਫਾਰਮ ਵਰਸਿਟੀ, ਜਿਹਨਾਂ ਨੂੰ ਆਪਾਂ ਆਰਗੈਨਿਕ ਖੇਤੀ ਉਹ ਆਪਣੇ ਵੀਹ ਕਿੱਲਿਆਂ ਦੇ ਵਿੱਚ ਕਰ ਰਹੇ ਆ। ਜਿਹੜੇ ਪਹਿਲਾਂ ਪੇਸ਼ੇ ਵਜੋਂ ਇੱਕ ਵਕੀਲ ਸਨ ਤੇ ਬਾਅਦ ਚ ਉਹਨਾਂ ਦੇ ਪਰਿਵਾਰਕ ਕੋਈ ਪ੍ਰੋਬਲਮ ਆਈ, ਉਸ ਤੋਂ ਬਾਅਦ ਉਹਨਾਂ ਨੇ ਡਿਸਾਈਡ ਕੀਤਾ ਵੀ ਮੈਂ ਕੁਦਰਤੀ ਖੇਤੀ, ਵੀ ਖਾਣਾ ਜਿਹੜਾ ਉਹ ਭੋਜਨ ਚੰਗਾ ਹੋਣਾ ਚਾਹੀਦਾ। ਅੱਜ ਉਹਨਾਂ ਨੇ ਇੱਕ ਫੇਸਬੁੱਕ ਤੇ ਨਾ ਪੋਸਟ ਲਿਖੀ ਸੀਗੀ ਤੇ ਕਹਾਣੀ ਦੇ ਰੂਪ ਦੇ ਵਿੱਚ ਉਹਨਾਂ ਨੇ ਲਿਖਿਆ ਤੇ ਬੜੀ ਮੇਰੇ ਮਨ ਨੂੰ ਹਨਾ ਲੱਗੀ ਗੱਲ ਵੀ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਵੀ ਸਮਝੋਂ ਬਾਹਰ ਹੈ ਇੱਕ ਕਹਾਣੀ ਤੋਂ ਹਨਾ, ਵੀ ਪੰਜਾਬੀ ਅਸੀਂ ਕਿੱਧਰ ਨੂੰ ਤੁਰ ਪਏ, ਲੋਕਾਂ ਦਾ ਢਿੱਡ ਭਰਨ ਵਾਲੇ, ਵੀ ਕੀ ਕਹਾਣੀ ਬਣਦੀ ਜਾਂਦੀ ਆ। ਤੇ ਮੈਂ ਉਹ ਤੁਹਾਨੂੰ ਪੋਸਟ ਆ ਜਿਹੜੀ ਉਹਨਾਂ ਨੇ ਫੇਸਬੁੱਕ ਤੇ ਪਾਈ ਹੋਈ ਆ, ਮੈਂ ਉਸ ਨੂੰ ਪੜ੍ਹ ਕੇ ਸੁਣਾਉਣਾ। ਤੇ ਉਹਨਾਂ ਨੇ ਇੱਕ ਕਹਾਣੀ ਦੇ ਰੂਪ ਦੇ ਵਿੱਚ ਲਿਖੀ ਤੇ ਪਰ ਤੁਸੀਂ ਸੁਣਿਓ ਵੀ ਕਿੱਥੇ ਉਹਨਾਂ ਨੇ ਸੱਟ ਜਿਵੇਂ ਮਾਰੀ ਆਪਣੇ ਹਨਾ, ਕਿਵੇਂ ਹਲੂਣਾ ਜਿਹਾ ਦਿੱਤਾ ਵੀ ਤੁਸੀਂ ਪੜ੍ਹ ਕੇ ਉਹਨਾਂ ਪੜ੍ਹ ਕੇ ਸੁਣਾਉਣਾ। ਉਹਨਾਂ ਨੇ ਲਿਖਿਆ, ਕਿਸੇ ਜੰਗਲ ਵਿੱਚ ਨੀਲੇ ਰੰਗ ਦੇ ਕਬੂਤਰਾਂ ਦੀ ਇੱਕ ਪ੍ਰਜਾਤੀ ਰਹਿੰਦੀ ਸੀ। ਸਾਰੇ ਕਬੂਤਰ ਆਪਣੇ ਭੋਜਨ ਦਾ ਖੁਦ ਪ੍ਰਬੰਧ ਕਰਦੇ ਅਤੇ ਰਾਤ ਨੂੰ ਆਪਣੇ ਆਲ੍ਹਣਿਆਂ ਵਿੱਚ ਚਲੇ ਜਾਂਦੇ। ਇੱਕ ਕਬੂਤਰ ਜੰਗਲ ਵਿੱਚੋਂ ਰਸਤਾ ਭਟਕ ਕੇ ਕਿਸੇ ਸ਼ਹਿਰ ਵੱਲ ਚਲਾ ਗਿਆ ਤੇ ਕੁਝ ਦਿਨਾਂ ਬਾਅਦ ਸ਼ਹਿਰ ਵਿੱਚ ਰਹਿਣ ਤੋਂ ਬਾਅਦ ਵਾਪਸ ਆਪਣੇ ਝੁੰਡ ਵਿੱਚ ਆ ਗਿਆ। ਉਸਨੇ ਆਪਣੇ ਸਾਰੇ ਸਾਥੀ ਕਬੂਤਰਾਂ ਦੀ ਮੀਟਿੰਗ ਬੁਲਾਈ ਅਤੇ ਕਿਹਾ, ਅਸੀਂ ਵੀ ਅਗਾਂਹ ਵਧੂ ਬਣੀਏ। ਜਿਵੇਂ ਕਿ ਹੁਣ ਅਸੀਂ ਵੀ ਅਗਾਂਹ ਵਧੂ ਬਣੇ ਹਾਂ, ਜਦੋਂ ਦੀ ਹਰੀ ਕ੍ਰਾਂਤੀ ਆਈ ਆ ਤੇ ਉਦੋਂ ਦੇ ਅਸੀਂ ਅਗਾਂਹ ਵਧੂ ਕਿਸਾਨ ਬਣ ਗਏ ਤੇ ਅਸੀਂ ਰੇਹਾਂ ਸਪਰੇਆਂ ਨਹੀਂ ਵੱਲ ਨੂੰ ਚੱਲ ਪਏ। ਅਸੀਂ ਦੋ ਸੌ ਦੇ ਕਰੀਬ ਕਬੂਤਰ ਇੱਥੇ ਰਹਿੰਦੇ ਹਾਂ। ਸਾਨੂੰ ਸਭ ਨੂੰ ਭੋਜਨ ਦੀ ਭਾਲ ਵਿੱਚ ਜਾਣਾ ਪੈਂਦਾ ਹੈ। ਕਿਉਂ ਨਾ ਅਸੀਂ ਪੰਜਾਹ ਕਬੂਤਰਾਂ ਦੀ ਡਿਊਟੀ ਭੋਜਨ ਲਿਆਉਣ ਲਈ ਲਗਾ ਦਈਏ ਅਤੇ ਬਾਕੀ ਪੰਜਾਹ ਕਬੂਤਰ ਆਲ੍ਹਣਿਆਂ ਵਿੱਚ ਬੈਠ ਕੇ ਆਰਾਮ ਨਾਲ ਭੋਜਨ ਖਾਈਏ। ਸਭ ਦੀ ਸਹਿਮਤੀ ਬਣ ਗਈ ਅਤੇ ਮਤਾ ਪਾਸ ਹੋ ਗਿਆ। ਕੁਝ ਦਿਨਾਂ ਬਾਅਦ ਆਲ੍ਹਣਿਆਂ ਵਿੱਚ ਰਹਿਣ ਵਾਲੇ ਕਬੂਤਰਾਂ ਨੇ ਕਿਹਾ, ਸਾਨੂੰ ਸਭ ਲਈ ਆਲ੍ਹਣੇ ਬਣਾਉਣੇ ਬਣਾਉਣ ਲਈ ਵੀ ਕੁਝ ਕਬੂਤਰਾਂ ਦੀ ਲੋੜ ਹੈ। ਭੋਜਨ ਲੈ ਕੇ ਆਉਣ ਵਾਲੇ ਪੰਜਾਹ ਕਬੂਤਰਾਂ ਵਿੱਚੋਂ ਪੱਚੀ ਕਬੂਤਰਾਂ ਦੀ ਡਿਊਟੀ ਸਭ ਲਈ ਆਲ੍ਹਣੇ ਬਣਾਉਣ ਤੇ ਲੱਗ ਗਈ। ਭੋਜਨ ਲਿਆਉਣ ਲਈ ਪੱਚੀ ਕਬੂਤਰ ਰਹਿ ਗਏ ਅਤੇ ਖਾਣ ਵਾਲੇ ਪਝੱਤਰ। ਇਹ ਪ੍ਰਬੰਧ ਕਈ ਸਾਲ ਚੱਲਦਾ ਰਿਹਾ ਅਤੇ ਕਬੂਤਰਾਂ ਦੀ ਇਹ ਪੀੜ੍ਹੀ ਮਰ ਗਈ ਅਤੇ ਅਗਲੀ ਪੀੜ੍ਹੀ ਆ ਗਈ। ਹੁਣ ਅਗਲੀ ਪੀੜ੍ਹੀ ਵਿੱਚ ਕੀ ਹੋਇਆ ਉਹ ਦੇਖਿਓ। ਹੁਣ ਅਗਲੀ ਪੀੜ੍ਹੀ ਭੋਜਨ ਲੈ ਕੇ ਆਉਣ ਵਾਲੇ ਕਬੂਤਰਾਂ ਨੇ ਸੋਚਿਆ ਕਿ ਅਸੀਂ ਹਮੇਸ਼ਾ ਲਈ ਭੋਜਨ ਲੱਭ ਕੇ ਲਿਆਉਂਦੇ ਰਹਾਂਗੇ, ਸਾਡੇ ਬੱਚੇ ਇਹ ਕੰਮ ਨਹੀਂ ਕਰਨਗੇ। ਸਾਲ ਬੀਤਦੇ ਗਏ, ਪੀੜ੍ਹੀ ਦਰ ਪੀੜ੍ਹੀ ਭੋਜਨ ਲੈ ਕੇ ਆਉਣ ਵਾਲੇ ਕਬੂਤਰਾਂ ਦੀ ਗਿਣਤੀ ਘਟਦੀ ਗਈ। ਆਲ੍ਹਣਿਆਂ ਵਿੱਚ ਰਹਿਣ ਵਾਲੇ ਕਬੂਤਰ ਭੋਜਨ ਲੱਭ ਕੇ ਲਿਆਉਣ ਦਾ ਗਿਆਨ ਗਵਾ ਚੁੱਕੇ ਸਨ। ਜਿਵੇਂ ਕਿ ਹੁਣ ਸਾਡੇ ਬੱਚੇ, ਕਿਸੇ ਨੂੰ ਪੁੱਛ ਲਓ ਵੀ ਇੱਕ ਕਿੱਲੇ ਦੇ ਵਿੱਚ ਕਿੰਨੀਆਂ ਕਨਾਲਾਂ ਹੁੰਦੀਆਂ ਜਾਂ ਕਿੰਨੇ ਵਿੱਘੇ ਹੁੰਦੇ ਆ, ਕਿੰਨੇ ਮਰਲੇ ਹੁੰਦੇ ਆ, ਮੈਨੂੰ ਨਹੀਂ ਲੱਗਦਾ। ਜਿਹੜਾ ਪਲੱਸ ਟੂ 'ਚ ਪੜ੍ਹਦਾ ਬੱਚਾ ਤੁਹਾਡੇ ਘਰੇ ਜਾਂ ਦਸਵੀਂ 'ਚ ਪੜ੍ਹਦਾ, ਉਹਨੂੰ ਇੱਕ ਵਾਰੀ ਪੁੱਛ ਕੇ ਜ਼ਰੂਰ ਦੇਖਿਓ ਵੀ ਪੁੱਤ ਆਪਣੇ ਯਾਰ ਇੱਕ ਕਿੱਲੇ ਦੇ ਵਿੱਚ ਕਿੰਨੀਆਂ ਕਨਾਲਾਂ ਹੁੰਦੀਆਂ ਤੇ ਕਿੰਨੇ ਮਰਲੇ ਹੁੰਦੇ ਆ, ਜਾਂ ਸਾਡੇ ਵੈਸੇ ਚੱਲਦੇ ਆ ਵਿੱਘੇ ਲਾ ਲਓ ਹਨਾ, ਵੀ ਉਹ ਕਿੰਨੇ ਆ। ਕੁਝ ਹੀ ਦਹਾਕਿਆਂ ਵਿੱਚ ਕਬੂਤਰਾਂ ਦੀ ਇਹ ਪ੍ਰਜਾਤੀ ਅਲੋਪ ਹੋ ਗਈ, ਕਿਉਂਕਿ ਆਲ੍ਹਣਿਆਂ ਵਿੱਚ ਬੈਠ ਕੇ ਖਾਣਾ ਖਾਣ ਬੈਠ ਕੇ ਖਾਣ ਵਾਲੇ ਕਬੂਤਰ ਇਹ ਭੁੱਲ ਚੁੱਕੇ ਸਨ, ਸਾਡੀ ਹੋਂਦ ਭੋਜਨ ਦਾ ਪ੍ਰਬੰਧ ਕਰਨ ਵਾਲਿਆਂ ਤੇ ਹੀ ਟਿਕੀ ਹੋਈ ਹੈ। ਆਲ੍ਹਣਿਆਂ ਵਿੱਚ ਬੈਠ ਕੇ ਖਾਣ ਵਾਲੇ ਕਬੂਤਰ ਇਹ ਭੁੱਲ ਗਏ ਭੁੱਲ ਚੁੱਕੇ ਸਨ, ਸਾਡੀ ਹੋਂਦ ਭੋਜਨ ਦਾ ਪ੍ਰਬੰਧ ਕਰਨ ਵਾਲਿਆਂ ਤੇ ਹੀ ਟਿਕੀ ਹੋਈ ਹੈ। ਸੋਚ ਕੇ ਦੇਖੋ ਵੀ ਸੇਮ ਕਹਾਣੀ ਸਾਡੀ ਆ। ਅਸੀਂ ਵੀ ਲੇਬਰ ਮਾਰਕੀਟ ਤੇ ਭਈਆਂ ਤੇ ਡਿਪੈਂਡ ਆ। ਅਸੀਂ ਆਪਦੇ ਬੱਚਿਆਂ ਨੂੰ ਖੇਤ ਨਹੀਂ ਲਿਜਾ ਕੇ ਰਾਜੀ ਵੀ ਨਹੀਂ ਖੇਤ ਕੀ ਕਰਨਾ ਪੁੱਤ, ਪੜ੍ਹ ਲਾ। ਪੁੱਤ ਖੇਤ ਕੀ ਕਰਨਾ, ਅਸੀਂ ਸਾਰੀ ਉਮਰ ਖੇਤੀ 'ਚ ਹੀ ਲੰਘਾਤੀ, ਪੁੱਤ ਪੜ੍ਹ ਲਾ, ਐਂ ਕਰ ਲਾ, ਉਹ ਕਰ ਲਾ। ਤੇ ਹੁਣ ਕਮਲਜੀਤ ਸਿੰਘ ਹੇਹਰ ਉਹਨਾਂ ਨੇ ਵਕਾਲਤ ਛੱਡ ਕੇ ਕੁਦਰਤੀ ਖੇਤੀ, ਵਿਰਾਸਤੀ ਖੇਤੀ ਸ਼ੁਰੂ ਕੀਤੀ ਤੇ ਬੰਬੇ ਤੋਂ ਹੋਰ ਕਿੰਨੇ ਹੀ ਐਕਟਰ ਸਾਰਾ ਕੁਛ ਉਹਨਾਂ ਕੋਲੋਂ ਆਰਗੈਨਿਕ ਖੇਤੀ ਦੀ ਟ੍ਰੇਨਿੰਗ ਲੈਣ ਆਉਂਦੇ ਆ। ਸਲੂਟ ਆ ਜੀ ਤੁਹਾਨੂੰ ਕਮਲਜੀਤ ਸਿੰਘ ਹੇਹਰ ਉਹਨਾਂ ਨੂੰ, ਤੇ ਇੱਕ ਵਾਰੀ ਜ਼ਰੂਰ ਤੁਸੀਂ ਵੀ ਸੋਚਿਓ ਜ਼ਰੂਰ। ਧੰਨਵਾਦ, thank you. ਤੇ ਜੇ ਚੰਗਾ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।